ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। Iftikhar Thakur ਵੱਲੋਂ ਕਾਫੀ ਬਿਆਨ ਦਿੱਤੇ ਗਏ ਸੀ Punjabi Industry ਨੂੰ ਲੈ ਕੇ, ਜਿਸ ਤੋਂ ਬਾਅਦ ਪੰਜਾਬੀ ਕਲਾਕਾਰਾਂ ਵੱਲੋਂ ਵੀ ਕਾਫੀ ਬਿਆਨ ਆਏ ਸੀ ਤੇ ਹੁਣ ਪਾਕਿਸਤਾਨੀ ਕਲਾਕਾਰ Akram Udas ਵੱਲੋਂ ਵੀ ਬਿਆਨ ਆਇਆ ਹੈ। ਜੀ ਹਾਂ, Akram Udas ਵੱਲੋਂ ਇੱਕ ਵੀਡੀਓ ਪਾਈ ਗਈ ਹੈ ਜਿਸ ਵਿੱਚ ਇਹਨਾਂ ਸਭ ਬਿਆਨਾਂ ਨੂੰ ਝੂਠ ਦੱਸਿਆ ਗਿਆ ਹੈ। Iftikhar Thakur ਨੇ ਬਹੁਤ ਵੱਡੀਆਂ ਵੱਡੀਆਂ ਗੱਪਾਂ ਮਾਰੀਆਂ ਕਿ ਪੰਜਾਬੀ ਸਿਨੇਮਾ ਨੂੰ ਕੰਮ ਅਸੀਂ ਦਿੰਦੇ ਹਾਂ, ਪੰਜਾਬੀ ਸਿਨੇਮਾ ਦੇ ਡਾਇਲੋਗ ਅਸੀਂ ਲਿਖਦੇ ਹਾਂ, ਸਟੋਰੀਆਂ ਅਸੀਂ ਲਿਖਦੇ ਹਾਂ, ਸਾਡੇ ਤੋਂ ਬਗੈਰ ਉਹਨਾਂ ਦੀ ਫਿਲਮਾਂ ਹੀ ਨਹੀਂ ਚੱਲਦੀਆਂ। ਮੈਂ ਤਾਂ ਹੁਣ ਸੋਲਾਂ ਫਿਲਮਾਂ ਸਾਈਨ ਕੀਤੀਆਂ ਹੋਈਆਂ ਨੇ, ਸਾਡੀ ਉਹਨਾਂ ਤੇ ਇਨਵੈਸਟਮੈਂਟ ਹੈ ਤਿੰਨ ਸਾਢੇ ਤਿੰਨ ਸੌ ਕਰੋੜ ਦੀ। ਇਹਨਾਂ ਸਭ ਚੀਜ਼ਾਂ ਨੂੰ, ਇਹਨਾਂ ਸਭ ਗੱਲਾਂ ਨੂੰ Akram Udas ਵੱਲੋਂ ਝੂਠ ਦੱਸਿਆ ਗਿਆ। Akram Udas ਦਾ ਕਹਿਣਾ ਹੈ ਕਿ ਇਹ ਸਾਰੀਆਂ ਗੱਪਾਂ ਜਿਹੜੀਆਂ ਮਾਰੀਆਂ ਗਈਆਂ ਨੇ ਇਹ ਸਭ ਝੂਠ ਹੈ, ਇਹੋ ਜਿਹਾ ਕੁਝ ਵੀ ਨਹੀਂ ਹੈ। ਸਗੋਂ ਸਾਨੂੰ ਉਹਨਾਂ ਪ੍ਰੋਡਿਊਸਰਾਂ ਦਾ ਧੰਨਵਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਸਾਨੂੰ ਇੰਨਾ ਕੰਮ ਦਿੱਤਾ ਹੈ ਤੇ ਸਾਨੂੰ ਇੱਥੇ ਤੱਕ ਪਹੁੰਚਾਇਆ। ਮੈਂ ਤੁਹਾਨੂੰ ਦੱਸਦੀ ਹਾਂ ਕਿ Akram Udas ਵੱਲੋਂ ਕੀ ਕੁਝ ਕਿਹਾ ਗਿਆ। Akram Udas ਦਾ ਕਹਿਣਾ ਹੈ ਕਿ ਮੁਲਕਾਂ ਦੀ ਜੰਗ ਤਾਂ ਖਤਮ ਹੋ ਗਈ ਹੈ, ਲੇਕਿਨ ਜਿਹੜੇ ਪੰਜਾਬੀ ਕਲਾਕਾਰਾਂ ਦੀ ਜੰਗ ਹੈ ਨਾ ਉਹੀ ਖਤਮ ਨਹੀਂ ਹੋ ਰਹੀ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਬਿਆਨ ਦੇਖਣ ਨੂੰ ਮਿਲਦੇ ਹੈ। ਇਧਰੋਂ ਟਿੱਪਣੀ ਹੁੰਦੀ ਹੈ ਚੜ੍ਹਦੇ ਪੰਜਾਬ ਵੱਲੋਂ, ਫਿਰ ਲਹਿੰਦੇ ਪੰਜਾਬ ਵੱਲੋਂ, ਤਾਂ ਬਹੁਤ ਸਾਰੀ ਜਿਹੜੀ ਹੈ ਨਾ ਕਿ ਬਿਆਨਬਾਜ਼ੀ ਹੋ ਰਹੀ ਹੈ ਜਿਸ ਨੂੰ ਸਾਨੂੰ ਨਹੀਂ ਕਰਨਾ ਚਾਹੀਦਾ। ਕਲਾਕਾਰਾਂ ਦੀ ਜੰਗ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਜਿਸ ਤੋਂ ਬਾਅਦ Iftikhar Thakur ਵੱਲੋਂ ਜਿਹੜੇ ਬਿਆਨ ਦਿੱਤੇ ਗਏ ਸੀ ਕਿ ਰੋਟੀ ਅਸੀਂ ਦਿੰਦੇ ਰਹੇ ਹਾਂ, ਪੰਦਰਾਂ ਪੰਦਰਾਂ ਫਿਲਮਾਂ ਸਾਈਨ ਕੀਤੀਆਂ, ਸਾਡੇ ਤੋਂ ਬਗੈਰ ਤਾਂ ਜੀ ਪੰਜਾਬੀ ਸਿਨੇਮਾ ਦੀ ਕੋਈ ਫਿਲਮ ਨਹੀਂ ਚੱਲਦੀ, ਇਹਨਾਂ ਸਭ ਬਿਆਨਾਂ ਨੂੰ Akram Udas ਨੇ ਅੱਜ ਝੂਠ ਦੱਸਿਆ। Akram Udas ਦਾ ਕਹਿਣਾ ਹੈ ਕਿ Iftikhar Thakur ਸ਼ਰੇਆਮ ਝੂਠ ਬੋਲ ਰਿਹਾ। Iftikhar Thakur ਨੇ ਜੋ ਇਹ ਗੱਲਾਂ ਕਹੀਆਂ ਇਹ ਸਭ ਝੂਠ ਨੇ, ਇਹੋ ਜਿਹਾ ਕੁਝ ਨਹੀਂ ਹੈ, ਅਸੀਂ ਨਾਲ ਹੀ ਹੁੰਨੇ ਆ। ਤੇ ਸਗੋਂ ਉਹਨਾਂ ਨੂੰ ਇਸ ਗੱਲ ਦੀ ਚਿੜ ਇਸ ਵੀਡੀਓ ਵਿੱਚ ਦਿਖੀ ਕਿ ਜਿਹੜੇ ਬਿਆਨ ਹੈ ਇੱਦਾਂ ਕਹੇ ਗਏ ਸੀ ਕਿ ਸਾਡੇ ਤੋਂ ਬਗੈਰ ਨਹੀਂ ਚੱਲਦੀ, ਸਾਡੇ ਤੋਂ ਬਿਨਾਂ ਇੱਦਾਂ ਨਹੀਂ ਹੁੰਦਾ। ਉਹ ਕਹਿੰਦੇ ਸਾਡੇ ਵਰਡ ਕਿਉਂ ਯੂਜ਼ ਕੀਤਾ, ਕਹਿਣਾ ਸੀ ਤਾਂ ਇਹ ਕਹਿਣਾ ਸੀ ਕਿ ਮੇਰੇ ਤੋਂ ਬਗੈਰ ਨਹੀਂ ਚੱਲਦਾ, ਮੈਂ ਇਹੋ ਜਿਹਾ ਕੀਤਾ, ਕਿਉਂਕਿ ਸਾਡੇ ਕਿਸੇ ਨਾਲ ਵੀ ਸਲਾਹ ਕਰਕੇ ਬਿਆਨਬਾਜ਼ੀ ਨਹੀਂ ਕੀਤੀ ਗਈ ਹੈ, ਅਸੀਂ ਇਸ ਬਿਆਨਬਾਜ਼ੀ ਦਾ ਹਿੱਸਾ ਨਹੀਂ ਹਾਂ। ਜਦ ਕਿ ਸਾਰੇ ਇਹ ਸੋਚ ਰਹੇ ਸੀ ਕਿ ਜੋ Iftikhar Thakur ਨੇ ਬਿਆਨ ਦਿੱਤੇ ਨੇ ਉਹਦੇ ਵਿੱਚ ਪੂਰੇ ਮਤਲਬ ਪਾਕਿਸਤਾਨੀ ਕਲਾਕਾਰ ਇਨਕਲੂਡ ਨੇ, ਲੇਕਿਨ ਅੱਜ ਪਾਕਿਸਤਾਨੀ ਕਲਾਕਾਰ Akram Udas ਨੇ ਇਸ ਤੇ ਚੁੱਪੀ ਤੋੜੀ ਔਰ ਉਸ ਦਾ ਕਹਿਣਾ ਹੈ ਕਿ ਜੋ ਵੀ ਇਹ ਬਿਆਨਬਾਜ਼ੀ Iftikhar Thakur ਨੇ ਖੁਦ ਦਿੱਤੀ ਹੈ, ਸਾਨੂੰ ਇਸ ਬਾਰੇ ਨੌਲੇਜ ਹੀ ਨਹੀਂ ਹੈ, ਸਾਨੂੰ ਨਹੀਂ ਪਤਾ ਇਹ ਗੱਲਾਂ ਕਿੱਥੋਂ ਆ ਰਹੀਆਂ, ਇਹ ਜਿਹੜੀਆਂ ਚੀਜ਼ਾਂ ਨਾ ਇਹ ਸਭ ਆਪਣੇ ਕੋਲੋਂ ਬਣਾਈਆਂ ਗਈਆਂ ਨੇ। ਇੰਨਾ ਤੱਕ ਕਿਹਾ Akram Udas ਨੇ ਕਿ ਇੱਕ ਪ੍ਰੋਡਿਊਸਰਾਂ ਦੇ ਜਿਹੜੇ ਪੈਸੇ ਲੱਗੇ ਹੋਏ ਨੇ ਨਾ, ਸਾਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ, ਸਾਨੂੰ ਇੰਨੇ ਠੋਸ ਬਿਆਨ ਨਹੀਂ ਦੇਣੇ ਚਾਹੀਦੇ ਕਿ ਕੱਲ੍ਹ ਨੂੰ ਇਹ ਹੋਵੇ ਕਿ ਕਿਸੇ ਦਾ ਨੁਕਸਾਨ ਹੋ ਜਾਵੇ। Akram Udas ਵੱਲੋਂ ਇੰਨਾ ਤੱਕ ਕਿਹਾ ਗਿਆ ਕਿ Iftikhar Thakur ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸੀ ਮੂੰਹ ਖੋਲਣ ਤੋਂ ਪਹਿਲੇ ਕਿ ਕਿਤੇ ਮੇਰੇ ਇਹਨਾਂ ਬਿਆਨਾਂ ਕਰਕੇ ਕਿਸੇ ਦਾ ਨੁਕਸਾਨ ਤੇ ਨਹੀਂ ਹੋ ਰਿਹਾ, ਕਿਤੇ ਪ੍ਰੋਡਿਊਸਰਾਂ ਦਾ ਲੱਗਿਆ ਪੈਸਾ ਡੁੱਬ ਤਾਂ ਨਹੀਂ ਜਾਏਗਾ, ਕਿਉਂਕਿ ਆਉਣ ਵਾਲੀਆਂ ਫਿਲਮਾਂ ਕਈ ਐਸੀਆਂ ਸ਼ੂਟ ਹੋਈਆਂ ਪਈਆਂ ਜਿਸ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਨਜ਼ਰ ਆਉਣਾ ਹੈ। ਲੇਕਿਨ ਇਹੋ ਜਿਹੀ ਬਿਆਨਬਾਜ਼ੀ ਤੋਂ ਬਾਅਦ ਹੁਣ ਜਿਹੜੀਆਂ ਫਿਲਮਾਂ ਹੈ ਨਾ ਉਹ ਥੋੜ੍ਹੀਆਂ ਡਾਊਟ 'ਚ ਆ ਗਈਆਂ ਨੇ ਕਿ ਹੁਣ ਪ੍ਰੋਡਿਊਸਰ ਵੀ ਡਾਊਟ 'ਚ ਨੇ ਕਿ ਇਹਨਾਂ ਨੂੰ ਰਿਲੀਜ਼ ਕਰੀਏ ਜਾਂ ਨਾ ਕਰੀਏ, ਕਿਉਂਕਿ ਫੈਨਸ ਜਿਹੜੇ ਨੇ ਨਾ ਉਹ ਪਤਾ ਨਹੀਂ ਇਸ ਚੀਜ਼ ਨੂੰ ਪਸੰਦ ਕਰਨਗੇ ਜਾਂ ਨਹੀਂ ਕਰਨਗੇ, ਤੇ ਜਿਹੜਾ ਉਹਨਾਂ ਦਾ ਜਿਹੜਾ ਪੈਸਾ ਲੱਗਾ ਹੋਇਆ ਨਾ ਤੇ ਉਹ ਪੂਰਾ ਡੁੱਬ ਜਾਏਗਾ। ਜਿਸ ਤੋਂ ਬਾਅਦ Akram Udas ਨੇ ਇੱਕ ਬਹੁਤ ਹੀ ਸੋਹਣੀ ਗੱਲ ਐਂਡ ਵਿੱਚ ਕਹੀ ਹੈ। ਉਹਨੇ ਕਿਹਾ ਹੈ ਕਿ ਜੇ ਸਾਡੇ ਨਸੀਬਾਂ 'ਚ ਲਿਖਿਆ ਨਾ ਕਿ ਦੋਨੋਂ ਪੰਜਾਬਾਂ ਦੇ ਆਰਟਿਸਟਾਂ ਨੇ ਜਾਂ ਦੋਨਾਂ ਨੇ ਮਿਲ ਕੇ ਇਕੱਠੇ ਰੋਟੀ ਖਾਣੀ ਹੈ ਤਾਂ ਸਾਨੂੰ ਕੋਈ ਨਹੀਂ ਰੋਕ ਸਕਦਾ, ਤੇ ਜੇ ਨਹੀਂ ਲਿਖਿਆ ਤੇ ਉਹ ਨਹੀਂ ਪੋਸੀਬਲ ਹੈ। ਜੋ ਨਸੀਬਾਂ 'ਚ ਲਿਖਿਆ ਉਹੀ ਹੋਣਾ, ਤੇ ਇਸ ਕਰਕੇ ਸਾਨੂੰ ਆਪਣਾ ਮੂੰਹ ਓਨਾ ਕੁ ਖੋਲ੍ਹਣਾ ਚਾਹੀਦਾ ਜਿੰਨੀ ਕੁ ਜ਼ਰੂਰਤ ਹੈ। ਤੇ ਉਸ ਤੋਂ ਬਾਅਦ ਨਾਲ ਹੀ ਇਹ ਕਿਹਾ ਕਿ ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ, ਇਹੋ ਜਿਹੀਆਂ ਗੱਲਾਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ ਕਿ ਕੱਲ੍ਹ ਨੂੰ ਜੇ ਅਸੀਂ ਕਿਤੇ ਪਰਦੇਸ਼ਾਂ 'ਚ ਮਿਲੀਏ, ਵਿਦੇਸ਼ਾਂ 'ਚ ਜਾ ਕੇ ਸਾਡੇ ਵੀ ਸ਼ੋਅ ਲੱਗਦੇ ਨੇ, ਇੱਧਰੋਂ ਚੜ੍ਹਦੇ ਪੰਜਾਬ ਦੇ ਆਰਟਿਸਟ ਵੀ ਆਏ ਹੁੰਦੇ ਨੇ, ਕਿਤੇ ਇਹ ਨਾ ਹੋਵੇ ਕਿ ਇੱਕ ਦੂਜੇ ਨੂੰ ਦੇਖ ਕੇ ਸਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ ਕਿ ਅਸੀਂ ਇੱਕ ਦੂਜੇ ਬਾਰੇ ਇੰਨੇ ਗੰਦੇ ਬਿਆਨ ਕਿਉਂ ਕੀਤੇ ਨੇ, ਕਿ ਜੇ ਅਸੀਂ ਕਦੀ ਕੱਲ੍ਹ ਨੂੰ ਕਿਤੇ ਮਿਲੀਏ ਵੀ, ਵਿਦੇਸ਼ਾਂ ਦੇ ਵਿੱਚ ਸਾਡਾ ਮੇਲ ਹੋਵੇ ਵੀ, ਤੇ ਸਾਨੂੰ ਸ਼ਰਮਿੰਦਗੀ ਨਾ ਹੋਵੇ ਕਿ ਅਸੀਂ ਇੱਕ ਦੂਜੇ ਨੂੰ ਬੁਲਾ ਵੀ ਨਾ ਪਾਈਏ। ਸੋ ਇਹ ਬਹੁਤ ਸੋਹਣੀਆਂ ਗੱਲਾਂ Akram Udas ਵੱਲੋਂ ਕੀਤੀਆਂ ਗਈਆਂ ਨੇ ਔਰ ਨਾਲ ਦੇ ਨਾਲ Iftikhar Thakur ਨੂੰ ਪੂਰੀ ਤਰ੍ਹਾਂ ਭੰਡਿਆ ਗਿਆ। Iftikhar Thakur ਨੇ ਜੋ ਬਿਆਨਬਾਜ਼ੀ ਕੀਤੀ ਸੀ ਉਸ ਨੂੰ ਸਰੇਆਮ ਝੂਠ ਦੱਸਿਆ ਗਿਆ ਹੈ ਔਰ ਇਹ ਕਿਹਾ ਗਿਆ ਕਿ ਜੋ ਵੀ ਇਹ ਚੀਜ਼ਾਂ Iftikhar Thakur ਨੇ ਬੋਲੀਆਂ ਨੇ, ਜੋ ਵੀ ਇਹ ਬਿਆਨ ਦਿੱਤੇ ਨੇ, ਉਹਦੇ ਵਿੱਚ ਬਾਕੀ ਕਿਸੇ ਪਾਕਿਸਤਾਨੀ ਕਲਾਕਾਰ ਦਾ ਹੱਥ ਨਹੀਂ ਹੈ। ਇਹ ਜੋ ਵੀ ਚੀਜ਼ਾਂ, ਜੋ ਵੀ ਗੱਲਾਂ Iftikhar Thakur ਦੇ ਮੂੰਹੋਂ ਨਿਕਲੀਆਂ ਨੇ, ਉਹ Iftikhar Thakur ਦੀ ਆਪਣੀ ਪਰਸਨਲ ਚੋਇਸ ਸੀਗੀ। ਇਸ ਕਰਕੇ ਜਿਹੜੀਆਂ ਗੱਲਾਂ ਉਹਨਾਂ ਨੇ ਕਹੀ ਕਿ ਸਾਡੇ ਤੋਂ ਬਗੈਰ ਨਹੀਂ ਚੱਲਦੀ, ਜਿਹੜਾ ਸਾਡੇ ਵਰਡ ਯੂਜ਼ ਕੀਤਾ ਉਹਦੇ ਵਿੱਚ ਅਸੀਂ ਇਨਵੋਲਵਡ ਨਹੀਂ ਹੈਗੇ। ਉਹਨੂੰ ਇਹ ਕਹਿਣਾ ਚਾਹੀਦਾ ਸੀ ਕਿ ਮੇਰੇ ਤੋਂ ਬਗੈਰ ਨਹੀਂ ਚੱਲਦੀਆਂ, ਮੈਂ ਕੰਮ ਨਹੀਂ ਕਰੂੰਗਾ ਜਾਂ ਮੇਰੇ ਮੇਰੀ ਇਨਵੈਸਟਮੈਂਟ ਹੈ। ਬਟ ਜੋ ਵੀ ਇਹ ਚੀਜ਼ਾਂ ਸੀਗੀਆਂ, ਇੱਕ ਤਾਂ ਉਹਨੇ ਝੂਠ ਬੋਲਿਆ, ਦੂਜੀ ਗੱਲ ਜਿਹੜਾ ਸਾਨੂੰ ਇਨਵੋਲਵ ਕੀਤਾ ਉਹ ਸਰਾਸਰ ਗਲਤ ਸੀ।